ਹਜ਼ਾਰ ਤੇਈ ਵਾਲਾ ਜਿਹਦੇ ਪ੍ਰਧਾਨ ਬਾਈ ਕੁਲਦੀਪ ਸਿੱਧੂ ਨੇ।
ਸੋ ਬਹੁਤ ਹੀ ਅੱਛਾ ਮੁਕਾਬਲਾ, ਬਹੁਤ ਹੀ ਫਸਵਾ ਮੁਕਾਬਲਾ। ਤਾਂ ਜਿਵੇਂ ਗਿੱਲ ਸਾਹਿਬ ਦੱਸਦੇ ਰਹੇ ਸੀ ਕਿ ਜਿਹੜੇ ਜਾਨਵਰ ਦੇ ਵਿੱਚ ਅਸੀਂ ਡਰਾਈ ਜਿਹੜੀ ਹੈ ਦੁੱਧੋਂ ਭੱਜੀ, ਜਿੰਨੇ ਉਹਦੇ ਵਿੱਚ ਵਲ ਹੋਣਗੇ, ਵੈਸੇ ਬੰਦੇ 'ਚ ਵਲ ਤਾਂ ਮਾੜੇ ਹੁੰਦੇ ਆ ਤੇ ਹਵਾਨੇ ਚੰਗੇ ਹੁੰਦੇ ਆ, ਵੀ ਉਹਦੀ ਅੱਡਰ ਕਪੈਸਿਟੀ ਜ਼ਿਆਦਾ ਹੁੰਦੀ ਆ। ਤੇ ਵਲ ਕਿਉਂਕਿ ਜਦੋਂ ਜਾਨਵਰ ਦੁੱਧ ਲੈ ਆਉਂਦਾ ਜਾਂ ਸੂ ਪੈਂਦਾ ਜਾਂ ਸੂਣ ਵਾਲਾ ਹੁੰਦਾ, ਉਵੇਂ ਉਵੇਂ ਵਲ ਨਿਕਲਦੇ ਜਾਂਦੇ ਆ ਤੇ ਬੰਦੇ ਦੇ ਜਿਵੇਂ ਜਿਵੇਂ ਕਬੀਲਦਾਰੀ ਪੈਂਦੀ ਉਵੇਂ ਵਲ ਨਿਕਲਦੇ ਜਾਂਦੇ ਆ। ਆ ਸਿਆਣੇ ਸਿਆਣੇ ਬੰਦੇ ਮੈਂ ਵੇਖ ਰਿਹਾ ਆ, ਮੁੰਡਿਆਂ ਦੇ ਕੰਮ ਹੋਰ ਆ, ਅਜੇ ਵਾਲ ਪੈ ਨੇ ਇਹਨਾਂ ਦੇ, ਸੋ ਇਹ ਨਿਕਲਣਗੇ। ਇਹਨਾਂ ਦੇ ਛੇਤੀ ਨਿਕਲ ਜਾਂਦੇ ਆ, ਪੁਰਾਣੇ ਬੰਦਿਆਂ ਦੇ ਅਜੇ ਨਹੀਂ ਨਿਕਲੇਗੇ। ਸੋ ਬਹੁਤ ਬਹੁਤ ਮਿਹਰਬਾਨੀ ਜੀ ਕਿ ਤੁਸੀਂ।